ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਂਦੇ ਨੇ, ਪਿਆਰਿਓ, ਰੱਬ ਮੇਰਾ ਸਦਾ ਨਿਰਮਲ, ਮਨ ਨਿਰਮਲ ਪਾਇਆ। ਪ੍ਰਭੂ ਮੇਰਾ ਸੁਆਮੀ ਨਿਤ ਸ਼ੁੱਧ ਹੈ, ਨਿਰਮਲ ਹੈ, ਔਰ ਸ਼ੁੱਧ ਮਨ ਤੋਂ ਹੀ ਪਾਇਆ ਜਾਵੇ। ਏਵਡ ਉੱਚਾ ਹੋਵੈ ਕੋਈ ਤਿਸ ਉੱਚੇ ਕੋ ਜਾਣੈ, ਦੂਜਾ ਨਹੀਂ ਜਾਣ, ਉਹੀ ਜਾਣੇ। ਪ੍ਰਭ ਮੇਰਾ ਸਦਾ ਨਿਰਮਲਾ, ਮਨ ਨਿਰਮਲ ਪਾਇਆ ਜਾਏ, ਕਿਉਂਕਿ ਪ੍ਰਮਾਤਮਾ ਨਿਰਮਲ, ਮਲ ਵਖੇਵਾ ਵਰਨ ਤੋਂ ਰਹੇ, ਸ਼ੁੱਧ ਮਨ ਤੋਂ ਪਾਇਆ ਜਾਂਦਾ। ਜਿਵੇਂ ਸੀਣੀ ਦਾ ਦੁੱਧ ਸੋਨੇ ਦੇ ਬਰਤਨ ਵਿੱਚ ਠਹਿਰਦਾ, ਹਿਰਦਾ ਸ਼ੁੱਧ ਹੋਵੇ, ਜਿਨ੍ਹਾਂ ਦਾ ਹਿਰਦਾ ਸ਼ੁੱਧ ਹੈ, ਜਿਵੇਂ ਬਰਤਨ ਸ਼ੁੱਧ ਹੈ ਫਿਰ ਵਸਤੂ ਪੈਂਦੀ। ਇਹ ਭਾਂਡਾ ਸ਼ੁੱਧ ਹੈ, ਹਿਰਦਾ ਸ਼ੁੱਧ ਹੈ, ਇਹ ਬਖਸ਼ਿਸ਼ਾਂ ਹੁੰਦੀਆਂ, ਕਿਉਂਕਿ ਉਹ ਪਰਮਾਤਮਾ ਸਰਬ ਵਿਆਪਕ, ਘਟ ਘਟ ਵਿੱਚ ਬੈਠਾ ਹੈ, ਜਰਰੇ ਜਰਰੇ ਵਿੱਚ ਰਮਿਆ ਹੈ। ਪਰ ਪ੍ਰਾਪਤੀ ਸ਼ੁੱਧ ਮਨ, ਕਿਉਂਕਿ ਮਨੁੱਖ ਸੁਤੇ ਹੀ ਇਹ ਸਵਾਲ ਇਹ ਫੁਰਨੇ ਬਣਦੇ ਨੇ ਕਿ ਮਨ ਨਹੀਂ ਜੁੜਦਾ। ਬਾਣੀ ਪੜ੍ਹਦੇ ਹਾਂ, ਨਾਮ ਜਪਦੇ ਹਾਂ, ਮਨ ਵਿੱਚ ਬੜੇ ਖਿਆਲ, ਪਰ ਪਾਤਸ਼ਾਹ ਇਹ ਪਾਵਨ ਵਚਨ ਵੀ ਕਹਿੰਦੇ ਨੇ, ਪਿਆਰਿਆ, ਨਾਮ ਨੂੰ ਜਪੇਗਾ, ਬੰਦਗੀ ਵਿੱਚ ਜੁੜੇਗਾ, ਸਹਿਜੇ ਸਹਿਜੇ ਰੰਗ ਲੱਗੇਗਾ। ਸਿੱਧਾਂ ਨੇ ਵੀ ਬੇਨਤੀ ਅਰਜ਼ ਗੁਜ਼ਾਰੀ ਸੀ ਜਦੋਂ ਬਚਨ ਵਿਲਾਸ ਹੋਏ ਪਾਤਸ਼ਾਹ ਜੀ ਸਵੇਰ ਪਰ ਭਰੀਐ ਮਤ ਪਾਪਾਂ ਕੈ ਸੰਗ, ਮਤ ਪਾਪਾਂ ਨਾਲ ਮਲੀਨ ਅਸ਼ੁੱਧ ਹੋ ਗਏ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਕਿਉਂਕਿ ਨਾਮ ਦਾ ਰੰਗ ਹੀ ਐਸਾ, ਪਰਮੇਸ਼ਰ ਦਾ ਨਾਮ ਹੀ ਐਸਾ, ਜਿਸ ਨਾਮ ਨੂੰ ਜਪ ਕੇ ਬਾਲਮੀ ਰਾਮ ਸੀ ਆ ਜਾਣਾ, ਕਿਸੇ ਨੇ ਵੀ ਲੁੱਟ ਲੈਣਾ, ਮਾਰ ਦੇਣਾ। ਸੱਜਣ ਠੱਗ ਵਰਗੇ ਜਿਨ੍ਹਾਂ ਨੇ ਅਨੇਕਾਂ ਨੂੰ ਮਾਰਿਆ, ਤੇ ਕੈਸੀਆਂ ਬਖਸ਼ਿਸ਼ਾਂ ਜਗਤ ਦੇ ਮਾਲਕ ਸਮਰੱਥ ਗੁਰੂ ਨੇ ਰਹਿਮਤਾਂ ਕੀਤੀਆਂ, ਸੰਤ ਬਣਾ ਦਿੱਤੇ। ਉਹ ਮਾਲਕ ਕੈਸਾ ਹੈ, ਕਿਉਂਕਿ ਵਡਿਆਈ ਹੈ ਸੱਚੇ ਨਾਮ ਦੀ, ਸੋਭਾ ਹੈ ਨਾਮ।
ਨਾਮ ਨੂੰ ਜਪਿਆ, ਜਗਤ ਦਾ ਉਧਾਰ ਕੀਤਾ। ਜੈਸੋ ਗੁਰ ਉਪਦੇਸਿਆ ਮੈਂ ਤੈਸੋ ਕਹਿਆ ਪੁਕਾਰ, ਨਾਨਕ ਕਹੈ ਸੁਨ ਰੇ ਮਨਾ ਕਰ ਕੀਰਤਨ ਹੋਏ ਉਧਾਰ। ਕੀਰਤੀ ਕੀਰਤਨ ਪਰਮੇਸ਼ਰ ਦਾ ਕਰਕੇ ਉਧਾਰ ਕੀਤਾ, ਗੁਣ ਗਾਉਣੇ ਨੇ ਵੀ ਕੀਰਤੀ, ਨਾਮ ਜਪਣਾ ਕੀਰਤੀ ਹੈ ਪਰਮੇਸ਼ਰ ਦੀ, ਸਿਫਤ ਹੈ ਵਾਹਿਗੁਰੂ ਦੀ, ਜੋ ਪਾਤਸ਼ਾਹ ਫਰਮਾਉਂਦੇ ਨੇ। ਪ੍ਰਭ ਮੇਰਾ ਸਦਾ ਨਿਰਮਲਾ, ਮਨ ਨਿਰਮਲ ਪਾਇਆ ਜਾਏ। ਕਿਉਂਕਿ ਮਨ ਨਿਰਮਲ ਹੋਵੇ ਸੁਤੇ ਪ੍ਰਾਪਤੀ। ਨਿਰਮਲ ਮਨ ਤਾਂ ਹੋਵੇਗਾ ਜੇ ਨਾਮ ਜਪਾਂਗੇ, ਨਿਤ ਦੇ ਨੇਮੀ ਬਣਾਂਗੇ, ਵੀ ਸਹਿਜੇ ਸਹਿਜੇ ਰੰਗ ਲੱਗਦਾ ਹੈ, ਰੰਗ ਲਾਗਤ ਹੀ ਰੰਗ ਲਾਗਤ। ਫਿਰ ਗੁਰੂ ਦੀਆਂ ਬਖਸ਼ਿਸ਼ਾਂ ਹੁੰਦੀਆਂ ਨੇ, ਉਹੀ ਅਮੋੜ ਮਨ ਸੱਚੇ ਦੀ ਯਾਦ ਚਿੰਤਨ ਵਿੱਚ ਜੁੜ ਜਾਂਦਾ ਹੈ। ਉਹੀ ਮਨ ਜੋ ਦਿਨ ਰਾਤ ਧਾਮਦਾ ਸੀ, ਮਨ ਜਿਵੇਂ ਬਾਰਾ ਬੰਨੀ ਦਾ ਸੋਨਾ ਸ਼ੁੱਧ ਕੀਤਾ ਕੁਠਾਲੀ ਵਿੱਚ ਸਥਿਤ ਹੋ ਜਾਂਦਾ, ਠਹਿਰ ਜਾਂਦਾ, ਪਹਿਲਾਂ ਨਹੀਂ ਠਹਿਰਦਾ। ਇਸ ਤਰ੍ਹਾਂ ਜਦੋਂ ਮਨ ਸ਼ੁੱਧ ਹੋ ਗਿਆ, ਸਥਿਤ ਹੋ ਗਿਆ, ਜੁੜ ਗਿਆ। ਪਾਤਸ਼ਾਹ ਉਪਦੇਸ਼ ਦਿੰਦੇ ਨੇ, ਪਿਆਰਿਆ ਮਨ ਕਰਕੇ ਜਪ ਨਾਮ ਨੂੰ, ਸੱਚੇ ਦੀ ਯਾਦ ਵਿੱਚ ਜੁੜ, ਨਿਤ ਦਾ ਨੇਮੀ ਬਣ। ਇਹ ਨਹੀਂ ਤੇਰਾ ਮਨ ਨਹੀਂ ਜੁੜਦਾ, ਜਪਣਾ ਹੀ ਵੀ ਸਹਿਜੇ ਸਹਿਜੇ ਰੰਗ ਲੱਗੇਗਾ, ਕਿਉਂਕਿ ਇਸ ਮਨ ਨੂੰ ਜਨਮਾਂ ਜਨਮਾਂਤਰਾਂ ਦੀ ਮੱਲ ਲੱਗੀ, ਕਾਲਾ ਸਿਆਹ ਹੋਇਆ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ। ਜਦੋਂ ਸ਼ੁੱਧ ਹੋ ਗਿਆ ਤਤਕਾਲ ਜੁੜ ਜਾਣਾ। ਨਾਮ ਨਿਧਾਨ ਹਰ ਮਨ ਵਸੈ, ਹਉਮੈ ਦੁੱਖ ਸਭ ਜਾਏ। ਹੁਣ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਉਪਦੇਸ਼ ਦਿੰਦੇ ਨੇ, ਪਿਆਰਿਓ, ਨਾਮ ਨਿਧਾਨ ਹਰ ਮਨ ਵਸੈ, ਹਉਮੈ ਦੁੱਖ ਸਭ ਜਾਏ। ਜਿਨ੍ਹਾਂ ਦੇ ਹਿਰਦੇ ਵਿੱਚ ਪਰਿਪੂਰਨ ਪ੍ਰਮਾਤਮਾ ਦਾ ਅੰਮ੍ਰਿਤਮਈ ਨਾਮ ਵਸਦਾ ਹੈ, ਖਜ਼ਾਨਾ ਨਾਮ ਦਾ। ਇੱਕ ਤਾਂ ਦੁਨਿਆਵੀ ਖਜ਼ਾਨਾ ਧਨ ਦਾ, ਇੱਕ ਨਾਮ ਦਾ ਖਜ਼ਾਨਾ ਹੈ।
ਨਾਮ ਨਿਧਾਨ ਹਰ ਮਨ ਵਸੈ, ਹਉਮੈ ਦੁੱਖ ਸਭ। ਇਹਨਾਂ ਦੀ ਹਉਮੈ ਉਹ ਦੁੱਖ ਸਭ ਚਲੇ ਜਾਂਦੇ, ਕਿਉਂਕਿ ਨਾਮ ਦੀ ਉਪਾਸਕ ਨੇ। ਦੀਨ ਦਰਦ ਨਵਾਜ਼ ਠਾਕੁਰ ਰਾਖੈ ਜਨ ਕੀਆ, ਆਪ ਰੱਖਦਾ ਹੈ ਜਨਾਂ। ਤਾਰਨ ਤਾਰਨ ਹਰ ਨਿਤ ਦੂਖ ਨਾ ਸਕੈ ਪਿਆ। ਉਹ ਮਾਲਕ ਬੜਾ ਵੱਡਾ ਹੈ, ਜਿਨ੍ਹਾਂ ਨੇ ਵੀ ਉਸ ਪਰਮੇਸ਼ਰ ਦੀ ਟੇਕ ਲੈ ਲਈ, ਨਾਮ ਨੂੰ ਜਪਿਆ, ਕਿਉਂਕਿ ਨਾਮ ਉਸ ਨਾਮੀ ਦਾ ਜੋ ਜਗਤ ਨੂੰ ਸਿਰਜਣਹਾਰ ਦਾਤਾਰ। ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਨੇ ਇੱਕ ਨਾਮ ਨੂੰ ਹੀ ਜਪਿਆ, ਜਪਾਇਆ ਨਾਮ ਪ੍ਰਤੱਖ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪੂਜਿਆ। ਪ੍ਰਤੱਖ ਗੁਰੂ ਨਾਨਕ ਦੇਵ ਮਹਾਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚੋਂ ਪ੍ਰਗਟ ਹੋਏ, ਪ੍ਰਸ਼ਾਦ ਛਕਿਆ, ਜੋ ਅੱਜ ਵੀ ਸਤਿਗੁਰਾਂ ਨੂੰ ਪੰਜੇ ਟਾਈਮ ਭੋਗ ਲੱਗਦਾ ਹੈ। ਕਿਉਂਕਿ ਜਿੱਥੇ ਹਰੀ ਦੀ ਮਰਿਆਦਾ, ਹਰੀ ਦਾ ਪੁੰਨ, ਉੱਥੇ ਹਰੀ ਪ੍ਰਤੱਖ ਬੈਠਾ। ਨਾਮ ਦੀ ਸੋਭਾ, ਨਾਮ ਦੀ ਵਡਿਆਈ, ਕਿਉਂਕਿ ਯੁੱਗ ਕਲ ਯੁੱਗ ਦਾ ਹੈ, ਘੋਰ ਕਲ ਯੁੱਗ ਦਾ ਸਮਾਂ। ਜਿਨ੍ਹਾਂ ਨੇ ਟੇਕ ਨਾਮ ਦੀ ਲੈ ਲਈ, ਫਿਰ ਉਹ ਰੱਬ ਦੇ ਜਨ ਪਰਵਾਹ ਨਹੀਂ ਕਰਦੇ ਨਾਮ ਜਪਣ ਵਾਲੇ। ਸਤਿਗੁਰਾਂ ਦੇ ਵੀ ਬਚਨ ਨੇ, ਸੰਤਨ ਅਵਰ ਨ ਕਾਹੂ ਜਾਨੀ, ਸੰਤਨ ਅਵਰ ਨ ਕਾਹੂ ਜਾਨੀ, ਬੇਪਰਵਾਹ ਸਦਾ ਰੰਗ ਹਰ ਕੀ ਜਾ ਕੋ ਪਾਖ ਸੁਆਮੀ। ਕਿਉਂਕਿ ਕਿਉਂ ਬੇਪਰਵਾਹ ਬੇਮੋਹਤਾਜ ਰਹਿੰਦੇ ਨੇ? ਕਾਰਨ ਕਿਉਂਕਿ ਪੱਖ ਕਰਨ ਵਾਲਾ ਗੁਰੂ ਨਾਨਕ ਉਹਨਾਂ ਦੇ ਅੰਗ ਸੰਗ ਰਹਿੰਦਾ। ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ ਸਦਾ। ਸਤਿਗੁਰ ਸ਼ਬਦ ਸੁਣਾਇਆ, ਹਉ ਸਦ ਬਲਿਹਾਰੈ ਜਾਓ। ਜਿਹਨੂੰ ਸਤਿਗੁਰੂ ਨੇ ਉਪਦੇਸ਼ ਸੁਣਾਇਆ, ਜਿਨ੍ਹਾਂ ਨੇ ਸੁਣਿਆ, ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਜਗਤ ਦੇ ਲੋਕਾਂ ਨੇ ਕੁਝ ਤੋਂ ਕੁਝ ਕਿਹਾ ਸੀ, ਨਥਾਵਿਆਂ ਤੱਕ ਕੁਝ ਤੋਂ ਕੁਝ ਬੋਲੇ, ਕਬੋਲ ਬੋਲੇ, ਪਰ ਪਰਵਾਹ ਨਹੀਂ ਕੀਤੀ ਸੰਸਾਰੀਆਂ ਦੀ। ਗੁਰੂ ਅਮਰਦਾਸ ਮਹਾਰਾਜ ਜੀ ਨੇ ਸੇਵਾ ਟਹਿਲ ਕੀਤੀ, ਤੀਜੇ ਗੁਰੂ ਨਾਨਕ ਬਣ ਗਏ। ਪਾਤਸ਼ਾਹ ਆਪਣੀ ਬਾਣੀ ਵਿੱਚ ਕਹਿ ਰਹੇ ਨੇ, ਸਤਿਗੁਰ ਸ਼ਬਦ ਸੁਣਾਇਆ, ਉਹ ਸਦ ਬਲਿਹਾਰੈ ਜਾਓ। ਸਤਿਗੁਰੂ ਨੇ ਉਪਦੇਸ਼ ਸੁਣਾਇਆ, ਜਿਨ੍ਹਾਂ ਨੇ ਸੁਣਿਆ ਪਾਤਸ਼ਾਹ ਉਹਨਾਂ ਦੇ ਵੀ ਬਲਿਹਾਰ ਕੁਰਬਾਨ ਜਾਂਦੇ ਨੇ।
ਆਪਣਾ ਮਨ ਚਿਤ ਕਹੈ ਕਹਾਏ, ਬਿਨ ਗੁਰ ਆਪ ਨਾ ਜਾਈ। ਆਪਣੇ ਮਨ ਦੇ ਵਿੱਚ ਚਿਤਵ ਕਰਕੇ ਆਪ ਕਹੇ ਕਿ ਮੈਨੇ ਮਨ ਵਿੱਚ ਹੰਕਾਰ ਨਹੀਂ, ਆਪੇ ਕਰ ਆਪਣੇ ਸੇਵਕ ਸੰਬੰਧੀਆਂ ਤੋਂ ਵੀ ਕਹਾ ਲਵੇ। ਸਤਿਗੁਰੂ ਇਹ ਵੀ ਕਹਿੰਦੇ, ਆਪ ਕਵੇ ਤੇ ਮੇਰੇ ਵਿੱਚ ਹੰਕਾਰ ਨਹੀਂ, ਆਪਣੇ ਸੇਵਕ ਸੰਬੰਧੀਆਂ ਤੋਂ ਕਹਾਵੇ। ਪਰੰਤੂ ਪਾਤਸ਼ਾਹ ਕਹਿੰਦੇ ਨੇ ਗੁਰੂ ਅਮਰਦਾਸ ਮਹਾਰਾਜ, ਬਿਨ ਗੁਰ ਆਪ ਨਾ ਜਾਏ। ਇਹ ਹੰਕਾਰ ਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ ਜਾਣਾ ਪਿਆਰੇ, ਗੁਰੂ ਦੀ ਕਿਰਪਾ ਤੋਂ। ਹਰ ਜੀਉ ਭਗਤ ਵਛਲ ਸੁਖ ਦਾਤਾ, ਕਰ ਕਿਰਪਾ ਮਨ ਵਸਾਈ। ਹਰ ਜੀਉ ਭਗਤੀ ਕਰਨ ਵਾਲਿਆਂ ਦਾ ਪਿਆਰਾ ਹੈ, ਭਗਤ ਵਤਸਲ ਇਹ ਬਿਰਦ ਹੈ। ਪਰਮੇਸ਼ਰ ਦਾ ਪ੍ਰਣ ਕੀਤਾ ਹੋਇਆ ਹੈ, ਆਦਿ ਤੋਂ ਮੈਂ ਭਗਤਾਂ ਦੀ ਰੱਖਾਂਗਾ, ਰੱਖਦਾ ਹੈ ਸੁੱਖਾਂ ਦਾ। ਜਿਹਨਾਂ ਪਰ ਕਿਰਪਾ ਕੀਤੀ ਤੇ ਇਹਨਾਂ ਦੇ ਮਨ ਵਿੱਚ ਆਪਣੀ ਭਗਤੀ ਵਸਾ ਦਿੱਤੀ। ਮਾਨੋ ਕਿਰਪਾ ਹੈ, ਜਿਸ ਨੂੰ ਤੇਰੀ ਮਿਹਰ ਸੋ ਤੇਰੀ ਬੰਦਗੀ। ਨਾਨਕ ਸੋਭਾ ਸੁਰਤ ਦੇ ਪ੍ਰਭ, ਆਪੇ ਗੁਰਮੁਖ ਦੇ ਵਡਿਆਈ। ਨਾਨਕ ਸੋਭਾ ਸੁਰਤ ਦੇ ਪ੍ਰਭ, ਆਪੇ ਗੁਰਮੁਖ ਦੇ ਵਡਿਆਈ। ਆਪ ਹੀ ਮੇਰਾ ਵਾਹਿਗੁਰੂ ਗੁਰੂ ਦੁਆਰਾ ਇਸ ਲੋਕ ਵਿੱਚ ਕੀਰਤੀ ਸੋਭਾ, ਆਤਮ ਗਿਆਨ ਤੇ ਜੀਵਨ ਮੁਕਤੀ ਦੀ ਮੁਰਾਦਵੇ ਵਡਿਆਈਆਂ ਆਪ ਦਿੰਦਾ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ। ਇਹ ਬਖਸ਼ਿਸ਼ਾਂ ਸਤਿਗੁਰੂ ਆਪ ਕਰਦੇ ਨੇ। ਸਤਿਗੁਰੂ ਦੇ ਅਬਰੇ ਤੇ ਚੱਲੀਏ, ਗੁਰ ਸ਼ਬਦੀ ਗੁਰਮਤੀਏ ਬਣੀਏ, ਨਾਮ ਨੂੰ ਜਪੀਏ, ਸੰਗਤ ਕਰੀਏ ਸਤਪੁਰਸ਼ਾਂ ਦੀ, ਆਪਣਾ ਅਮੋਲਕ ਜਨਮ ਸਫਲ ਹੋ।